ਜੇ ਅਸੀਂ ਕੌਮਾਂਤਰੀ ਪੱਧਰ ਦੇ ਉੱਤੇ ਦੇਖੀਏ, ਜਿਹੜੇ ਥਿੰਕ ਟੈਂਕ ਨੇ ਅਤੇ ਐਲਬਰਿਜ ਕੋਲਬੀ ਵਰਗੇ ਬੰਦੇ ਨੇ, ਉਹ ਉਂਗਲਾਂ ਤੇ ਗਿਣੇ ਜਾਣ ਵਾਲੇ ਨੇ, ਜ਼ਿਆਦਾ ਨਹੀਂ ਹੈਗੇ। ਤੇ ਉਹਨਾਂ ਦੇ ਹੱਥ ਦੇ ਵਿੱਚ ਹੀ ਪਾਵਰ ਹੁੰਦੀ ਹੈ, ਉਹਨਾਂ ਦੇ ਹੱਥ ਦੇ ਵਿੱਚ ਹੀ ਤਾਕਤ ਹੁੰਦੀ ਹੈ। ਤੇ ਤੁਸੀਂ ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਹੋ, ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਵੀ ਆਪਾਂ ਨੂੰ 200 ਬੰਦਾ ਚਾਹੀਦਾ ਆਪਣਾ, 200 ਵਿਊਅਰ ਆਪਣਾ, 200 ਸਿੱਖ ਮਾਈ ਭਾਈ ਐਦਾਂ ਦਾ ਚਾਹੀਦਾ, ਜਿਹੜਾ ਲਹਿਣਾ ਸਿੰਘ ਤੁੜ ਵਰਗਾ ਹੋਵੇ ਤੇ ਉਹ ਮਹਾਰਾਜੇ ਦੀ ਜਿਹੜੀ ਸੋਚ ਆ ਉੱਦਾਂ ਦਾ ਹੋਵੇ ਤੇ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਉਹਦੇ 'ਚ ਜੁੱਸਾ ਹੋਵੇ। ਇੱਦਾਂ ਦੇ 200 ਬੰਦੇ ਚਾਹੀਦੇ ਨੇ, ਜਿਹੜੇ ਬਰੀਕੀ ਦੇ ਨਾਲ ਸੋਚ ਸਕਣ। ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ, ਉਹਨਾਂ ਨੂੰ ਆਪਣੇ ਮਨ ਮਸਤਕ ਦੇ ਵਿੱਚ ਵਸਾ ਕੇ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਆਪਣੀ ਜਿਹੜੀ ਹੈ ਖਾਲਿਸਤਾਨ ਵੱਲ ਸੇਧਤ ਰਹਿਣ ਤੇ ਉਸ ਦੇ ਵਿੱਚੋਂ ਨਿਕਲਣਾ ਹੈ ਸਾਰਾ ਕੁਝ। ਜੇ ਅਸੀਂ ਵੱਡੀ ਗਿਣਤੀ ਸਿਰਫ ਦਰਸ਼ਕ ਹੀ ਬਣਾਉਣੇ ਹੋਣ, ਫਿਰ ਹੋਰ ਬਹੁਤ ਰੰਗ ਢੰਗ ਹੈਗੇ ਨੇ ਸਾਡੇ ਕੋਲ। ਸਾਡੇ ਕੋਲ ਨਹੀਂ ਹੈਗੇ, ਅਸੀਂ ਉਹ ਛੱਡ ਚੁੱਕੇ ਹਾਂ, ਦੂਰ ਕਰ ਚੁੱਕੇ ਹਾਂ। ਤੇ ਜੋ ਦੁਨੀਆ ਦੇ ਵਿੱਚ ਜਿਸ ਤਰੀਕੇ ਦਾ ਭੇਡ ਚਾਲ ਜਾਂ ਹੋਰ ਤਰੀਕੇ ਦੀਆਂ ਨਕਲੋ ਹਰਕਤਾਂ ਚੱਲ ਰਹੀਆਂ ਨੇ, ਉਹਨਾਂ ਨੂੰ ਅਸੀਂ ਨਹੀਂ ਪਰਨਾਏ ਜਾਣਾ, ਉਹਨਾਂ ਦੇ ਸਨਮੁਖ ਨਹੀਂ ਹੋਣਾ, ਉਹਨਾਂ ਨੂੰ ਅਸੀਂ ਉਹਨਾਂ ਦੇ ਨੇੜਿਓਂ ਵੀ ਨਹੀਂ ਲੰਘਣਾ ਅਸੀਂ। ਸੋ 200 ਸਿੰਘ ਤੇ ਜੇ ਦੁਸ਼ਮਣ ਵੀ ਦੇਖਦਾ 200 ਉਹਦੇ ਮਿਲਾ ਲਓ, 400 ਬੰਦੇ ਬਹੁਤ ਨੇ ਏਜੰਸੀਆਂ ਏਜੰਸੀਆਂ ਦੇ ਪਾ ਕੇ। ਕਿਉਂਕਿ ਜਿਹੜੀ ਅਸੀਂ ਸਮੱਗਰੀ ਜਾਂ ਵਿਚਾਰ ਵਟਾਂਦਰਾ ਇੱਥੇ ਰੱਖਦੇ ਹਾਂ, ਇੱਥੇ ਗੱਲਬਾਤ ਕਰਦੇ ਹਾਂ, ਕਈ ਉਹਦੇ ਐਂਗਲ ਹੁੰਦੇ ਨੇ, ਕਈ ਪਾਸੇ ਉਹਨੇ ਕੰਮ ਕਰਨਾ ਹੁੰਦਾ। ਅਸੀਂ ਗੱਲ ਓਨੀ ਕੁ ਕਰਦੇ ਹਾਂ ਜਿਹੜੀ ਕਿ ਉਸ ਤਰੀਕੇ ਨਾਲ ਉੱਥੇ ਕੁ ਮਾਰ ਕਰੇ ਐਨੀ ਕੁ, ਕਿਉਂਕਿ ਅੱਜ ਕੱਲ੍ਹ ਤਾਂ ਸਾਰਾ ਕੁਝ ਸੇਧਤ ਹੈ। ਸੋ ਦੁਸ਼ਮਣ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇੰਡੀਅਨ ਸਿਸਟਮ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਨਹੀਂ ਦੱਸ ਰਿਹਾ। ਏਜੰਸੀਆਂ ਦੇ ਬੰਦਿਆਂ ਨੂੰ ਵੀ ਬਹੁਤ ਸਾਰੀਆਂ ਗੱਲਾਂ ਭਾਰਤੀ ਜਿਹੜੇ ਅਫਸਰ ਨੇ ਉੱਪਰਲੇ ਵੱਡੇ, ਜਿਹੜੀ ਏਜੰਸੀਆਂ ਚਲਾਉਂਦੇ ਨੇ, ਰਾਅ ਜਾਂ ਇੰਟੈਲੀਜੈਂਸ ਬਿਊਰੋ, ਉਹਨਾਂ ਤੱਕ ਇਹ ਗੱਲਾਂ ਨਹੀਂ ਪਹੁੰਚਣ ਦਿੰਦੇ, ਉੱਥੇ ਤੱਕ ਨਹੀਂ ਪਹੁੰਚ ਰਹੀਆਂ। ਸੋ ਸਾਡੀ ਜਿਹੜੀ ਕੋਸ਼ਿਸ਼ ਇਹੋ ਹੀ ਹੁੰਦੀ ਹੈ, ਮਨੋਰਥ ਇਹੋ ਹੀ ਹੁੰਦਾ, ਉਹਨਾਂ ਤੱਕ ਵੀ ਪਹੁੰਚੇ ਸਾਡੀ ਗੱਲਬਾਤ, ਕਿਉਂਕਿ ਉਹ ਵੀ ਭੇਡ ਚਾਲ ਦੇ ਵਿੱਚ ਆ ਕੇ ਮਾਰੇ ਨਾ ਜਾਣ, ਬਚਾਅ ਕਰ ਲੈਣ ਆਪਣਾ। ਇੱਕ ਜਿਹੜੀ ਸਾਊਥ ਏਸ਼ੀਆ ਦੇ ਵਿੱਚ ਇੱਕ ਵੱਡੀ ਤਾਕਤ ਉਸਰਨ ਜਾ ਰਹੀ ਹੈ, ਉਸ ਤਾਕਤ ਦੇ ਨਾਲ ਆ ਕੇ ਖੜ੍ਹਨ ਉਹ।